ਬਜ਼ੁਰਗ ਔਰਤ ਦੀਆਂ ਵਾਲੀਆਂ ਝਪਟਣ ਵਾਲੇ ਲੁਟੇਰਿਆਂ ਨੂੰ patiala ਪੁਲਿਸ ਵੱਲੋਂ 24 ਘੰਟਿਆਂ ਦੇ ਅੰਦਰ ਫੜਨ ਦਾ ਦਾਅਵਾ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ patiala ਪੁਲਿਸ ਨੇ ਦੱਸਿਆ ਹੈ ਕਿ 9 ਤਰੀਕ ਨੂੰ ਇੱਕ ਬਜ਼ੁਰਗ ਔਰਤ ਫੂਲਾ ਦੇਵੀ ਆਪਣੇ ਘਰ ਦੇ ਬਾਹਰ ਕੁਰਸੀ ਉੱਤੇ ਬੈਠੀ ਸੀ, ਤਾਂ ਉਸ ਸਮੇਂ ਲੁਟੇਰਿਆਂ ਵੱਲੋਂ ਉਸ ਬਜ਼ੁਰਗ ਔਰਤ ਦੀਆਂ ਵਾਲੀਆਂ ਨੂੰ ਝਪਟਿਆ ਗਿਆ ਅਤੇ ਨਾਲ ਹੀ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਉੱਤੇ ਹੀ ਉਹ ਲੁਟੇਰੇ ਫਰਾਰ ਹੋ ਗਏ। ਉਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਉੱਤੇ ਉਹਨਾਂ ਲੁਟੇਰਿਆਂ ਦੀ ਭਾਲ ਕਰਨੀ ਸ਼ੁਰੂ ਕੀਤੀ ਹੈ, ਜਿਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ।
Patiala Shri Varun Sharma IPS, SP city Shri Sarfaraz Alam IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ patiala ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਕਾਮਯਾਬੀ ਮਿਲੀ, ਜੋ ਮਿਤੀ 9 ਤਰੀਕ ਨੂੰ ਦਿਨ ਦਿਹਾੜੇ ਇੱਕ ਬਜ਼ੁਰਗ ਔਰਤ ਦੇ ਜੋ ਕੰਨਾਂ ਚੋਂ ਵਾਲੀ ਸਨੈਚ ਹੋ ਗਈ ਸੀ। ਐਡੀ ਮੰਦਭਾਗੀ ਘਟਨਾ ਸੀ ਜੋ ਦਿਨ ਦਿਹਾੜੇ ਸਨੈਚਰ ਨੇ ਵਾਲੀ ਵਿੱਚ ਕੱਢੀ ਸੀ। ਔਰ 70 ਸਾਲ ਦੀ ਬਜ਼ੁਰਗ ਲੇਡੀ ਜੋ ਤੁਰਨ ਫਿਰਨ ਤੋਂ ਅਸਮਰਥ ਸੀ, ਆਪਣੇ ਘਰ ਵਿੱਚ ਬੈਠੀ ਆਰਾਮ ਕਰ ਰਹੀ ਸੀ ਬਾਹਰ ਘਰ ਦੇ ਬਾਹਰ ਰੋਜ਼ ਗਾਰਡਨ ਵਿੱਚ। ਉਹ ਐਸਐਚਓ ਕੋਤਵਾਲੀ ਹਰਜਿੰਦਰ ਸਿੰਘ ਢਿੱਲੋਂ ਨੇ ਆਪਣੀ ਟੀਮ ਦੇ ਨਾਲ ਵਿਦਇਨ 24 ਆਵਰਸ ਉਹਨੂੰ ਟ੍ਰੇਸ ਕੀਤਾ ਔਰ ਕੱਲ੍ਹ ਹੀ ਉਹਨੂੰ ਗ੍ਰਿਫਤਾਰ ਕੀਤਾ। ਔਰ ਇਹ ਬਹੁਤ ਵੱਡੀ ਮਤਲਬ ਸਫਲਤਾ ਹੈ ਕਿ ਸਾਡੇ ਜਿੰਨੇ ਵੀ ਕੇਸ ਨੇ patiala ਜ਼ਿਲ੍ਹੇ ਦੇ, ਵਿਦਇਨ 24 ਆਵਰਸ ਪੁਲਿਸ ਆਪਣੀ ਮੁਸਤੈਦੀ ਨਾਲ ਕ੍ਰਾਈਮ ਕਰਕੇ ਟ੍ਰੇਸ ਕਰ ਰਹੀ ਹੈ। ਇਹ ਵੀ ਬਲਾਈਂਡ ਸੀ ਜੋ ਸਨੈਚਿੰਗ ਸੀ, ਅਨਟ੍ਰੇਸ ਸੀ ਔਰ ਐਸਐਚਓ ਹਰਜਿੰਦਰ ਸਿੰਘ ਢਿੱਲੋਂ ਨੇ ਕੋਤਵਾਲੀ ਨੇ ਆਪਣੀ ਟੀਮ ਦੇ ਨਾਲ ਪੂਰੀ ਫੁਰਤੀ ਕਰਦੇ ਹੋਏ ਇਹ ਬੰਦੇ ਨੂੰ ਟ੍ਰੇਸ ਕੀਤਾ, ਨਾਮਜ਼ਦ ਕੀਤਾ ਔਰ ਕੱਲ੍ਹ ਸ਼ਾਮ ਨੂੰ ਹੀ ਇਹਨੂੰ ਗ੍ਰਿਫਤਾਰ ਕੀਤਾ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ, ਜਿਸ ਤੋਂ ਤਫਤੀਸ਼ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ
ਸਰ, ਪਹਿਲਾਂ ਵੀ ਇੱਥੇ ਕੋਈ ਪਰਚੇ ਦਰਜ ਨਹੀਂ?
ਹੈ। ਜੀ, ਇਹ ਪਹਿਲਾਂ ਵੀ ਕ੍ਰਿਮੀਨਲ ਹੈ, ਇਹਦੇ ਕਈ ਮੁਕੱਦਮੇ ਤੇ ਦਰਜ ਨੇ, 379 ਦੇ, ਸਨੈਚਿੰਗ ਦੇ, ਐਨਡੀਪੀਐਸ ਦੇ, ਡਿਫਾਲਟਰ ਹੈਗਾ, ਇਹ ਪਾਤੜਾਂ ਦਾ ਰਹਿਣ ਵਾਲਾ ਔਰ ਪਰਮਿੰਦਰ ਸਿੰਘ ਪਿੰਡ ਬੁਰੜ ਦਾ, ਥਾਣਾ ਸਦਰ ਪਾਤੜਾਂ ਦਾ ਪਿੰਡ ਹੈ, ਉੱਥੇ ਦਾ ਰਹਿਣ ਵਾਲਾ ਹੈ।
ਤੇ ਸਰ ਫੜੇ ਕਿੱਥੋਂ ਜੀ?
ਇਹ ਲੋਕਲ ਆਪਣੇ ਸਿਟੀ patiala ਚੋਂ ਫੜਿਆ ਆਪਾਂ ਨੇ। ਪਤਾ ਸੀ ਆਪਾਂ ਨੂੰ ਕਿ ਹੋਰ ਕਿਸੇ ਵਾਰਦਾਤ ਦੀ ਝਾਕ ਦੇ ਵਿੱਚ ਘੁੰਮ ਰਿਹਾ ਸੀ।
ਕੁਝ ਹੋਰ ਵੀ ਬਰਾਮਦ ਹੋਇਆ ਸਰ ਇਸ ਤੋਂ?
ਨਹੀਂ, ਹਾਲੇ ਤਫਤੀਸ਼ ਜਾਰੀ ਹੈ, ਇਹਦਾ ਰਿਮਾਂਡ ਲਿਆ, ਹੁਣੇ ਤੋਂ ਬਰਾਮਦਗੀ ਵਗੈਰਾ ਕੀਤੀ ਹੈ।
ਸਰ, ਇਹ ਇਕੱਲੇ ਸੀ ਕਿ ਹੋਰ ਵੀ ਇਹਦੇ ਕੋਈ ਸਾਥੀ ਹੈਗੇ?
ਇਹ ਇਕੱਲਾ ਹੀ ਸੀ ਜੀ, ਇਹਨੇ ਇਕੱਲੇ ਨੇ ਸਨੈਚਿੰਗ ਕੀਤੀ ਹੈ। 31 ਕੁ ਸਾਲ ਦੀ ਇਹਦੀ ਉਮਰ ਹੈ, ਵਿਹਲਾ ਹੈ, ਕੋਈ ਕੰਮ ਕਾਰ ਨਹੀਂ ਔਰ ਇਹ ਕਈ ਮੁਕੱਦਮੇ ਤੇ ਪਹਿਲਾਂ ਵੀ ਦਰਜ ਹੈ।
ਸਰ, ਇਹ ਪੜ੍ਹਿਆ ਲਿਖਿਆ ਕਿ ਕਿੱਦਾਂ ਉਹਦਾ ਬੈਕਗ੍ਰਾਉਂਡ?
ਪਰ ਪੜ੍ਹਿਆ ਲਿਖਿਆ, ਮਾੜਾ ਮੋਟਾ ਹੀ ਪੜ੍ਹਿਆ ਲਿਖਿਆ, 10 12 ਪਾਸ ਹੈ।
ਸਰ, ਲੋਕ ਜਿਹੜਾ patiala ਦੇ ਵਿੱਚ ਕਾਫੀ ਵਾਰਦਾਤਾਂ ਨਿਕਲ ਕੇ ਸਾਹਮਣੇ, ਲੁੱਟ ਖੋਹਾਂ ਹੋ ਰਹੀਆਂ ਨੇ, ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ ਨੇ, ਸੀਸੀਟੀਵੀ ਮਿਲ ਰਹੀਆਂ ਨੇ ਉਹਨਾਂ ਦੀਆਂ।
ਲੁੱਟ ਖੋਹ ਦੀ ਕਾਫੀ ਵਾਰਦਾਤਾਂ ਹੋ ਰਹੀਆਂ ਸਰ।
ਸੋ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਨਹੀਂ ਇਹ ਗੈਂਗ ਇੱਕ ਜਿਹੜਾ ਹੈਗਾ ਗਰੋਹ ਉਹ ਕਾਫੀ ਜਿਹੜਾ ਐਕਟਿਵ ਹੋਏਗਾ ਜੀ?
ਨਹੀਂ, ਦੇਖੋ, ਕ੍ਰਾਈਮ ਹੁੰਦਾ ਹੈ ਔਰ ਤੁਸੀਂ ਇਹ ਵੀ ਦੇਖੋ ਕਿ patiala ਪੁਲਿਸ ਨੇ ਕੋਈ ਵੀ ਕੇਸ ਅੱਜ ਤੱਕ ਕੋਈ ਵੀ ਕੇਸ patiala ਪੁਲਿਸ ਦਾ ਅਨਟ੍ਰੇਸ ਨਹੀਂ ਹੈ, ਸਾਰੇ ਕੇਸ ਟ੍ਰੇਸ ਨੇ।
ਐਂਡ ਹਮੇਸ਼ਾ ਪੁਲਿਸ ਸਾਡੀ ਸਾਰੀ ਸਤਰਕ ਹੈ। ਸਾਡੇ ਐਸਐਸਪੀ ਸਾਹਿਬ ਆਪ ਹਰ ਗੱਲ ਨੂੰ ਮੋਨੀਟਰ ਕਰਦੇ ਨੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੀ ਗਾਈਡੈਂਸ ਤੇ ਹੀ ਅਸੀਂ ਸਾਰਾ ਇਹ ਕਾਰਵਾਈ ਕਰ ਰਹੇ ਹਾਂ ਔਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਹੀ ਇਹ ਵਿਅਕਤੀ ਕਾਬੂ ਕੀਤਾ ਅਸੀਂ। ਸਾਡੀ ਟੈਕਨੀਕਲ ਟੀਮ ਸਾਡੇ ਨਾਲ ਨੇ, ਬਹੁਤ ਮੁਸਤੈਦੀ ਨਾਲ ਅਸੀਂ ਕੰਮ ਕਰ ਰਹੇ ਹਾਂ।